ਆਰਟੀਆਈ ਦਾ ਖਰਚਾ ਇਹ ਅਪਰੋਕਸੀਮੇਟ ਚਾਰ ਕਰੋੜ ਸੋਲਾਂ ਲੱਖ ਰੁਪਈਆ। ਜੇ ਆਪਾਂ ਪੂਰਾ ਖਰਚਾ ਲਾਈਏ ਤਾਂ ਅਪਰੋਕਸੀਮੇਟ ਛੇ ਕਰੋੜ ਰੁਪਈਆ ਹੋ ਗਿਆ ਹੋਊਗਾ ਖਰਚਾ ਕੱਲੀ ਮੌੜ ਰੈਲੀ ਤੇ, ਤੇ ਸਿਰਫ ਦੋ ਘੰਟੇ, ਦੋ ਘੰਟਿਆਂ ਲਈ ਪੰਜਾਬ ਦਾ ਛੇ ਕਰੋੜ ਰੁਪਈਆ ਖਰਾਬ ਕਰਤਾ। ਵੀਆਈਪੀ ਟਾਇਲਟ ਫਿਕਸ ਕੀਤੇ ਗਏ ਟੈਂਪਰੇਰੀ, ਜਿਹਦਾ ਖਰਚਾ ਮੈਨੂੰ ਤਾਂ ਦੱਸਣ ਲੱਗੇ ਵੀ ਸ਼ਰਮ ਆਉਂਦੀ ਹੈ, ਤਿੰਨ ਲੱਖ ਰੁਪਈਆ। ਵੀ ਤਿੰਨ ਲੱਖ ਦਾ ਪਿਸ਼ਾਬ ਕਰ ਗਏ, ਮੈਨੂੰ ਲੱਗਦਾ ਮੈਨੂੰ ਲੱਗਦਾ ਕਿਤੇ ਕੀਤਾ ਵੀ ਨਹੀਂ ਹੋਣਾ ਸੀਐਮ ਸਾਹਿਬ ਨੇ ਤਾਂ।
ਲੱਖ ਰੁਪਏ ਚ ਪਿਸ਼ਾਬ ਪਿਆ
ਪਿਸ਼ਾਬ ਪਿਆ, ਪਿਸ਼ਾਬ ਪਿਆ ਪੰਜਾਬ ਨੂੰ। ਟੋਟਲ ਜੇ ਕੱਲੀ ਪੈਪਸੂ ਰੋਡ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਪੰਜ ਸੌ ਅਠਵੰਜਾ ਬੱਸਾਂ ਆਈਆਂ ਕੱਲੀ ਪੈਪਸੂ ਦੀਆਂ, ਤੇ ਟੋਟਲ ਜਿਹੜਾ ਖਰਚਾ ਪਚਵੰਜਾ ਲੱਖ ਛਿਆਸੀ ਹਜ਼ਾਰ ਨੌ ਸੌ ਛਿਆਲੀ ਰੁਪਏ ਹੈ। ਟੋਟਲ ਬੱਸਾਂ ਜੇ ਪਰ ਪੰਜਾਬ ਰੋਡਵੇਜ਼ ਤੇ ਪਨ ਬੱਸ ਦੀਆਂ ਲਾ ਲਈਏ ਤਾਂ ਚਾਰ ਸੌ ਪਚਾਨਵੇਂ ਬੱਸਾਂ ਇਹ ਹੋ ਗਈਆਂ ਜੀ, ਜਿਹਦਾ ਖਰਚਾ ਉਨਾਸੀ ਲੱਖ ਸਤਵੰਜਾ ਹਜ਼ਾਰ ਚਾਰ ਸੌ ਨੜਿਨਵੇਂ ਰੁਪਏ। ਇਹ ਕੱਲਾ ਸਰਕਾਰੀ ਬੱਸਾਂ ਦਾ। ਉਦੋਂ ਬਾਅਦ ਇਹਨਾਂ ਨੇ ਮੰਗਾਈਆਂ ਪ੍ਰਾਈਵੇਟ ਬੱਸਾਂ। ਪ੍ਰਾਈਵੇਟ ਸਕੂਲ ਨਹੀਂ ਛੱਡਿਆ, ਕੋਈ ਸਰਕਾਰੀ ਸਕੂਲ ਨਹੀਂ ਛੱਡਿਆ ਵੀ ਜਿੱਥੋਂ ਇਹ ਬੱਸਾਂ ਮੰਗਾ ਸਕਦੇ ਸੀ। ਕੋਈ ਕਨਵੈਂਟ ਨਹੀਂ ਛੱਡਿਆ, ਕੋਈ ਨਰਸਰੀ ਸਕੂਲ ਨਹੀਂ ਛੱਡਿਆ, ਹਰ ਥਾਂ ਤੋਂ ਬੱਸਾਂ ਵੈਨਾਂ ਮੰਗਾਈਆਂ ਗਈਆਂ। ਦਿੱਲੀ ਦੀ ਲਾਮ ਲਸ਼ਕਰ ਟੀਮ, ਉਹਨਾਂ ਨੂੰ ਖਾਣਾ ਖਵਾਦਾ ਸੋਲਾਂ ਲੱਖ ਰੁਪਈਆਂ ਦਾ ਖਾਣਾ, ਤੇ ਜਿਹੜੇ ਮੰਤਰੀ ਆ ਵਿਚਾਰੇ ਇਹਨਾਂ ਦੇ, ਜਿਹੜੇ ਇਹਨਾਂ ਦੇ ਮਗਰ ਮਗਰ ਫਿਰਦੇ ਰਹਿੰਦੇ ਆ, ਉਹਨਾਂ ਨੂੰ ਖਵਾਈ ਆ ਜੀ ਪੀਲੀ ਦਾਲ। ਪੀਲੀ ਦਾਲ ਮੰਤਰੀਆਂ ਨੂੰ ਖਵਾਈ, ਆਪ ਇਹਨਾਂ ਨੇ ਖਾਦੇ। ਜਿਹੜੇ ਦਿੱਲੀ ਦੇ ਜਿਹੜੇ ਦੋਸਤ ਮਿੱਤਰ ਜਿਹੜੇ ਕੇਜਰੀਵਾਲ ਸਾਹਿਬ ਨੇ ਛੱਡੇ ਹੋਏ ਆ ਵੀ ਭਗਵੰਤ ਮਾਨ ਤੇ ਨਿਗਾਹ ਰੱਖੋ, ਉਹਨਾਂ ਨੂੰ ਸੋਲਾਂ ਲੱਖ ਰੁਪਈਆਂ ਦਾ ਖਾਣਾ। ਫਾਈਵ ਨੈਟ ਇੰਟਰਨੈਟ ਕੰਪਨੀ ਹੈ ਜੀ ਬਠਿੰਡੇ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਉਹਨੂੰ ਲੀਜ਼ ਲਾਈਨ ਦਾ ਦਿੱਤਾ। ਫਿਰ ਮੋਹਾਲੀ ਦੀ ਕੰਪਨੀ ਹੈ ਜੀ ਕੁਆਰੈਂਟ ਟੈਲੀਵੈਂਟਰ ਲਿਮਟਿਡ, ਇੰਟਰਨੈਟ ਕੰਪਨੀ ਹੈ, ਦੋ ਲੱਖ ਛੱਤੀ ਹਜ਼ਾਰ ਉਹਨਾਂ ਨੂੰ ਇੰਟਰਨੈਟ ਦਾ ਦਿੱਤਾ। ਤਿੰਨ ਲੱਖ ਦਾ ਪਿਸ਼ਾਬ ਪੰਜਾਬ ਨੂੰ ਪਿਆ, ਸਾਢੇ ਚਾਰ ਲੱਖ ਲਾਈਵ ਕਰਨ ਵਾਸਤੇ ਇਕੱਲੇ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਸਾਢੇ ਚਾਰ ਲੱਖ ਇੰਟਰਨੈਟ। ਜਿਹੜਾ ਕਹਿੰਦਾ ਮੈਂ ਆਮ ਮੁੱਖ ਮੰਤਰੀ ਹਾਂ, ਮੌੜ ਮੰਡੀ ਦੇ ਵਿੱਚ ਬਾਈ ਏਕੜ ਦੇ ਵਿੱਚ ਇਹਨਾਂ ਨੇ ਹੈਲੀਪੈਡ ਬਣਾਇਆ। ਵੀਡੀਓ 'ਚ ਗੱਪ ਮਾਰੀ ਜਾਂਦੇ ਆ, ਕਹਿੰਦੇ ਮੇਰੀ ਤਾਂ ਵਰਕਰਾਂ ਨੇ ਗੱਡੀ ਦੇ ਟਾਇਰ ਹੀ ਨਹੀਂ ਥੱਲੇ ਲੱਗਣ ਦਿੱਤੇ। ਟਾਇਰ ਲੱਗਣ ਕਿਵੇਂ ਦੇਣਗੇ? ਟਾਇਰ 'ਚ ਤਾਂ ਤੂੰ ਆ, ਟਾਇਰਾਂ ਵਾਲੀ ਚੀਜ਼ 'ਤੇ ਤਾਂ ਤੂੰ ਆਇਆ ਹੀ ਨਹੀਂ। ਬਠਿੰਡਾ ਤੋਂ ਮੌੜ ਚੌਪਰ ਤੇ ਆਇਆ, ਉਦੋਂ ਪਹਿਲਾਂ ਫਿਕਸਡ ਵਿੰਗ ਪਲੇਨ ਤੇ ਆਇਆ। ਇੱਕ ਪਾਰਟੀ ਦੀ ਰੈਲੀ ਨੂੰ ਇੱਕ ਸਟੇਟ ਫੰਕਸ਼ਨ ਦਿਖਾ ਕੇ ਬਠਿੰਡਾ ਦਾ ਡੀਸੀ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਸਟੇਟ ਫੰਕਸ਼ਨ ਬਣਾ ਕੇ ਜਿਹੜੇ ਆ ਪੇਮੈਂਟ ਕਰ ਰਿਹਾ, ਤੇ ਹਜੇ ਇਹ ਕਹਿੰਦੇ ਅਸੀਂ ਪੰਜਾਬ ਬਚਾਉਣ ਆਏ ਆ, ਪੰਜਾਬ ਦਾ ਖਜ਼ਾਨਾ ਬਚਾਉਣ ਆਏ ਆ। ਵੀ ਵੀਹ ਬੰਦੇ ਜਿਹੜੇ ਆ ਚੰਡੀਗੜ੍ਹ ਜਾਂ ਹੋਰ ਅਦਰ ਸਟੇਟਾਂ ਦੇ ਜਿਹੜੇ ਮੀਡੀਆ ਹੈਗੇ ਆ, ਆਪਦੇ ਹਾਇਰ ਕੀਤੇ ਹੋਏ ਬੰਦੇ ਉਹ ਬੁਲਾਏ ਗਏ, ਜਿਨ੍ਹਾਂ ਨੂੰ ਰੱਖਿਆ ਗਿਆ ਮਿੱਤਲ ਮੋੜ ਦੇ ਮਿੱਤਲ ਮਾਲ ਦੇ ਕੰਫਰਟ ਇਨ ਹੋਟਲ ਦੇ ਵਿੱਚ, ਜਿਨ੍ਹਾਂ ਦਾ ਖਰਚਾ ਇੱਕ ਲੱਖ ਸਤਾਰਾਂ ਹਜ਼ਾਰ ਰੁਪਈਆ। ਵੀਹ ਬੰਦਿਆਂ ਨੂੰ ਬਠਿੰਡੇ ਦੇ ਟੌਪ ਦੇ ਹੋਟਲ ਦੇ ਵਿੱਚ ਰੱਖਿਆ। ਹਰ ਥਾਂ ਤੇ ਖਜ਼ਾਨਾ ਜਿਹੜਾ ਹੈਗਾ ਪਾਣੀ ਵਾਂਗੂ ਡੋਲਿਆ ਜਾ ਰਿਹਾ। ਕਰਜ਼ਾਈ ਤਾਂ ਭਾਊ ਹੈ, ਪੌਣੇ ਸਾਢੇ ਤਿੰਨ ਪੌਣੇ ਚਾਰ ਕਰੋੜ ਦੇ ਕਰਜ਼ਾਈ ਹੋ ਗਏ। ਇਹਨਾਂ ਦੇ ਟਾਈਮ ਆਪਾਂ ਪੰਜ ਸਾਢੇ ਪੰਜ ਟੱਪ ਜਾਂਗੇ। ਆਉਣ ਵਾਲੀ ਸਟੇ ਦਿਨਾਂ 'ਚ ਤਾਂ ਅਗਲੀ ਸਰਕਾਰ 'ਚ ਤਾਂ ਦੀਵਾਲੀਆ ਨਿਕਲ ਜੂਗਾ। ਕਿੰਨਾ ਸਾਢੇ ਪੰਜ ਲੱਖ ਕਰੋੜ ਦਾ ਕਰਜ਼ਾ ਜੇ ਛੱਡ ਗਏ, ਤੁਸੀਂ ਐਂ ਦੇਖੋ ਵੀ ਸਟੇਟ ਦਾ ਹਾਲ ਕੀ ਰਹੂਗਾ। ਦਸੰਬਰ ਦੀ ਰੈਲੀ ਹੋਈ ਹੈ ਤੇ ਹੁਣ ਤੱਕ ਸੱਤ ਮਹੀਨੇ ਹੋ ਗਏ ਖਬਜੀ ਜਾਂਦੇ ਨੂੰ। ਸਰਕਾਰੀ ਕਾਗਜ਼ਾਂ ਨੂੰ ਮੈਂ ਪੈਸੇ ਦਿੱਤੇ ਆ ਇਹਨਾਂ ਦੇ, ਇਹਨਾਂ ਦੇ ਮੈਂ ਪੈਸੇ ਦਿੱਤੇ ਆ, ਮੇਰੇ ਪੈਸੇ ਲੈਣ ਲੈ ਕੇ ਵੀ ਸਰਕਾਰ ਮੈਨੂੰ ਜਿਹੜੇ ਕਾਗਜ਼ ਆ ਉਹ ਨਹੀਂ ਦੇ ਰਹੀ। ਉਹ ਕਿਉਂ ਨਹੀਂ ਦੇ ਰਹੀ? ਭਗਵੰਤ ਮਾਨ ਸਾਹਿਬ ਨੇ ਵਰਬਲੀ ਕਿਹਾ ਹੋਇਆ ਵੀ ਜੇ ਕੋਈ ਸਾਡੀ ਇਹੋ ਜਿਹੀ ਆਰਟੀਆਈ ਆਉਂਦੀ ਹੈ ਤਾਂ ਦੇਣੀ ਨਹੀਂ।